ਤੁਹਾਨੂੰ ਮੈਂ ਪੰਜਾਬ ਵੱਲੋਂ ਵੀ ਦੇਣੀ ਚਾਹੁੰਦਾ, ਕਿਉਂਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ, ਕਿਉਂਕਿ ਆਪਾਂ 23 ਸੀਟਾਂ 'ਤੇ ਚੋਣ ਲੜਦੇ ਹੁੰਦੇ ਸੀ, ਆਪਣੀ ਭਾਈਵਾਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਮਿਲ ਕੇ ਚੋਣਾਂ ਲੜਦੇ ਹੁੰਦੇ ਸੀ। ਪਰ ਇਹ ਪਹਿਲੀ ਵਾਰ ਹੋਇਆ ਜਦੋਂ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਵਿੱਚ ਆਪਣੇ ਫੁੱਲ ਦੇ ਚੋਣ ਨਿਸ਼ਾਨ ਦੇ ਉੱਤੇ ਚੋਣ ਲੜੀ। ਆਪਣੀ ਪਾਰਟੀ ਪਹਿਲੀ ਵਾਰ ਪੰਜਾਬ ਦੇ ਵਿੱਚ ਚੋਣ ਲੜੀ ਆ ਤੇ 19% ਦੇ ਕਰੀਬ ਆਪਣੀਆਂ ਵੋਟਾਂ ਲੈ ਕੇ ਗਈ। ਇਸ ਕਰਕੇ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦੀ ਵਧਾਈ ਦਿੰਦੇ ਆ। ਦੂਜਾ ਹੋਰ, ਜਿਹੜੇ ਲੋਕਾਂ ਨੇ ਨਫ਼ਰਤ ਪੈਦਾ ਕੀਤੀ ਸੀ ਕਿ ਭਾਰਤੀ ਜਨਤਾ ਪਾਰਟੀ ਸਿੱਖਾਂ ਦੀ ਵਿਰੋਧੀ ਪਾਰਟੀ ਆ, ਅਸੀਂ ਤਾਂ ਸਾਡੇ ਲੋਕਾਂ ਨੇ ਤਾਂ ਉਹ ਵਿਰੋਧੀਆਂ ਨੂੰ ਵੋਟ ਪਾਤੀ ਜਿਹਨੇ ਹਰਮੰਦਰ ਸਾਹਿਬ ਢਾਹਿਆ ਹੋਇਆ ਸਾਡਾ। ਮੋਦੀ ਜੀ ਨੇ ਤਾਂ ਸਿੱਖਾਂ ਦਾ ਮਾਣ ਸਨਮਾਨ ਹੀ ਕੀਤਾਗਾ। ਪੰਜਾਬ ਦੇ ਵਿੱਚ ਜਾਂ ਬਰਨਾਲੇ ਦੇ ਵਿੱਚ ਕੋਈ ਲੀਡਰ ਹੈਗਾ ਤਾਂ ਸਰਦਾਰ ਕੇਵਲ ਸਿੰਘ ਢਿੱਲੋਂ ਵਰਗਾ ਕੋਈ ਲੀਡਰ ਨਹੀਂ ਹੈਗਾ। ਪਾਰਟੀ ਨੂੰ ਬਿਲਕੁਲ ਟਿਕਟ ਪਾਰਟੀ ਨੂੰ ਦੇਣੀ ਆ, ਪਰ ਸਾਡੀ ਮੰਗ ਆ ਸਟੇਜ ਤੋਂ, ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀ ਮੰਗ ਆ ਵੀ ਇੱਥੋਂ ਸਰਦਾਰ ਕੇਵਲ ਸਿੰਘ ਢਿੱਲੋਂ ਨੂੰ ਚੋਣ ਲੜਾਈ ਜਾਏ ਤਾਂ ਕਿ ਅਸੀਂ ਉਸ ਵਿਕਾਸ ਪੁਰਸ਼ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾ ਸਕੀਏ।